ਫਤਿਹਗੜ੍ਹ ਸਾਹਿਬ ਦੇ ਵਿੱਚ ਚੱਲ ਰਹੇ ਸ਼ਹੀਦੀ ਸਮਾਗਮ ਦੌਰਾਨ ਇੱਕ ਖਬਰ ਹੋਰ ਮੰਦਭਾਗੀ ਸਾਹਮਣੇ ਆਈ ਹੈ, ਜਿੱਥੇ ਦੱਸ ਦਈਏ ਕਿ ਸ਼ਹੀਦੀ ਸਮਾਗਮ ਇੱਕ ਪਾਸੇ ਚੱਲ ਰਹੇ ਨੇ ਤੇ ਦੂਸਰੇ ਪਾਸੇ ਸ਼ਹੀਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਟ੍ਰੇਨ ਰਾਹੀਂ ਆ ਰਹੀ ਰਜਨੀ ਕੌਰ ਵਾਸੀ ਕਰਨਾਲ ਹਰਿਆਣਾ ਤੇ ਬੱਚੀ ਪ੍ਰੀਤ ਕੌਰ ਸਰਹਿੰਦ ਰੇਲਵੇ ਸਟੇਸ਼ਨ ਤੇ ਰੇਲ ਗੱਡੀ ਦੀ ਲ*ਪੇ*ਟ ਵਿੱਚ ਆ ਗਈ, ਜਿਸ ਕਾਰਨ ਬੱਚੀ ਪ੍ਰੀਤ ਕੌਰ ਦੀ ਮੌਤ ਹੋ ਗਈ ਅਤੇ ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ ਉਸ ਦੀ ਤਾਈ ਰਜਨੀ ਕੌਰ ਵੱਲੋਂ ਕੀਤੀ ਜਾਂਦੀ ਹੈ ਤਾਂ ਉਹ ਵੀ ਗੰਭੀਰ ਜ਼ਖਮੀ ਹੋ ਜਾਂਦੀ ਆ, ਜਿਸ ਦੀ ਰੇਲਵੇ ਪੁਲਿਸ ਦੇ ਏਐਸਆਈ ਕਾਬਲ ਸਿੰਘ ਨੇ ਦੱਸਿਆ ਕਿ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ।
ਜਿਹੜੇ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗੱਡੀ ਰਾਹੀਂ ਸਫ਼ਰ ਕਰਕੇ ਸ਼ਹੀਦੀ ਜੋੜ ਮੇਲੇ ਸਰਹਿੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਤੇ ਇੱਥੇ ਸਰਹਿੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗਈ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇਖਦੇ ਹੋਏ ਉੱਥੇ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਜੀ। ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ? ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜ੍ਹੀ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਇਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ।
ਉਹ ਕਿੱਥੇ ਦੀ ਹੈ?
ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ।
ਉਹ ਕਿੰਨੇ ਸਾਲ?
ਸਿਵ ਕਲੋਨੀ ਕਰਨਾਲ ਦੀ।
ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ 40-42 ਸਾਲ ਦੀ ਜੀ ਉਮਰ ਦੀ।
ਠੀਕ।
ਤੇ ਮੈਂ 194 BNSS ਥਾਣਾ ਜੀਆਰਪੀ ਸਰਹਿੰਦ ਦੀ ਕਾਰਵਾਈ ਕਰ ਰਹੇ ਹਾਂ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।